ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਸੋ ਕਾਮਨਾ ਇੱਕ ਭਾਵਨਾ ਹੈ। ਕੰਮ ਤੇ ਅਸੀਂ ਸਾਰੇ ਕਿਰਤ ਕਰਦੇ ਹਾਂ। ਸੋ ਜੋ ਮੈਂ ਸੋਚ ਰਿਹਾ ਹਾਂ, ਉਹੀ ਦੂਸਰਾ ਸੋਚ ਰਿਹਾ ਹੈ। ਮੇਰੇ ਬੱਚੇ, ਮੇਰਾ ਘਰ, ਮੇਰਾ ਪਰਿਵਾਰ, ਜੋ ਮੇਰਾ ਦੁੱਖ ਹੈ, ਜੋ ਮੇਰੀ ਸਮੱਸਿਆ ਹੈ, ਉਹ ਸਾਰਿਆਂ ਦੀ ਹੈ। ਬਾਹਰੋਂ ਘਰ ਨੂੰ ਆਉਣਾ ਹੈ। ਇਹ ਇੱਕ ਜੋ ਏਕ ਪਿਤਾ, ਇਹ ਅਨੇਕ ਪਿਤਾ। ਕਹਿੰਦੇ ਏਕ ਵੀ ਹੈ, ਅਨੇਕ ਵੀ ਹੈ। ਕਹਿੰਦੇ ਮਜ਼ਹਬ ਬਹੁਤ ਨੇ। ਸੋ ਨਿੱਕੀਆਂ ਨਿੱਕੀਆਂ ਨਾਲੇ ਨਦੀਆਂ ਸਮੁੰਦਰ 'ਚ, ਸਾਗਰ 'ਚ ਚਲੀਆਂ ਜਾਂਦੀਆਂ ਹਨ। ਕਈ ਰਾਹ 'ਚ ਹੀ ਪਾਣੀ ਖਤਮ ਹੋ ਜਾਂਦਾ ਹੈ। ਸੋ ਵੱਡੀ ਨਦੀ, ਵੱਡਾ ਦਰਿਆ, ਸਾਗਰ 'ਚ ਹੀ ਪਾਣੀ ਆਇਆ ਬਾਰਿਸ਼ ਦਾ, ਉੱਠ ਕੇ ਪਹਾੜਾਂ ਨਾਲ ਟਕਰਾਇਆ, ਸਾਗਰ 'ਚ ਹੀ ਫਿਰ ਚਲਾ ਗਿਆ। ਸੋ ਅਸੀਂ ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈ ਲਏਗੀ? ਨਹੀਂ। ਇਹ ਬੇੜੀ ਜਰਜਰੀ ਹੈ, ਕਈ ਸੇਕ ਨੇ। ਕਹਿਣ ਦਾ ਮਤਲਬ ਸਮੱਸਿਆ ਹੀ ਸਮੱਸਿਆ ਹਨ। ਇਹ ਬੁੱਢਾ ਸਰੀਰ ਹੋ ਗਿਆ, ਚਾਹੀਦਾ ਸੀ ਫਲ ਕਹਿੰਦਾ ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਗਿਰਦਾ ਹੈ। ਅਸੀਂ ਜਿੰਨੀ ਉਮਰ ਵੱਧਦੀ ਹੈ, ਸੋ ਉਨਾ ਸਾਡਾ ਲਾਲਚ ਵੱਧਦਾ ਹੈ। ਇਹ ਪਰਦੇਸੀ ਜਿੰਦ ਹੈ, ਘਰ ਨੂੰ ਆਉਣਾ ਹੈ। ਇਹ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਫਿਰ ਤੇ ਜੋ ਅਸੀਂ ਮੰਗਦੇ ਹਾਂ ਮਿਲ ਜਾਣਾ ਚਾਹੀਦਾ ਹੈ। ਨਹੀਂ, ਆਪਣੀ ਕਦੀ ਨਾ ਰਿਕਾਰਡਿੰਗ ਸੁਣਨੀ, 24 ਘੰਟੇ 'ਚ ਅਸੀਂ ਕਰਦੇ ਕੀ ਹਾਂ? ਅੰਦਰੋਂ ਹੋਰ ਹਾਂ, ਬਾਹਰੋਂ ਹੋਰ ਹਾਂ। ਬਾਹਰੋਂ ਮੂਰਖ ਕਰਦੇ ਹਾਂ। ਨਹੀਂ, ਨਹੀਂ ਬਾਜੀ ਜਿੱਤੀ ਜਾਣੀ। ਦੋ ਬੇੜੀਆਂ 'ਚ ਪਾਰ ਨਹੀਂ ਹੋਣਾ। ਬੇੜੀ 'ਚ ਇੱਕ ਪੰਡਤ ਸੀ, ਇੱਕ ਮੇਰੇ ਵਰਗਾ ਮੂਰਖ ਸੀ। ਕਹਿੰਦੇ, "ਤੂੰ ਸੰਸਕ੍ਰਿਤ ਪੜ੍ਹੀ? ਤੂੰ ਕੀ ਭਜਨ ਕੀਤਾ?" ਕਹਿੰਦਾ, "ਨਾ।" ਕਹਿੰਦੇ, "ਤੂੰ ਹੋਰ ਭਾਸ਼ਾ ਪੜ੍ਹੀਆਂ?" "ਨਹੀਂ।" ਕਹਿੰਦੇ, "ਤੂੰ ਜਨਮ ਬਿਰਥਾ ਗਵਾਤਾ ਸਾਰਾ। ਜੇ ਤੂੰ ਕੁਛ ਪੜ੍ਹਿਆ ਹੀ ਨਹੀਂ, ਤੂੰ ਤੇ ਜਨਮ ਹੀ ਸਾਰਾ ਬਿਰਥਾ ਗਵਾਤਾ।" ਸਾਨੂੰ ਮਾਣ, ਅਸੀਂ ਪੰਡਤ ਹਾਂ। ਪੰਡਤਾਂ ਤਿੰਨ ਗੁਣੀਆਂ, ਤਿੰਨ ਪੰਡਾਂ ਤੋਂ ਉੱਤੇ ਚੌਥੀ ਪੰਡ 'ਚ ਜਾਣਾ ਸੀ, ਚੱਕਣੀ ਸੀ। ਰਜੋ, ਤਮੋ, ਸਤੋ ਵਿੱਚ ਹੀ ਫਸ ਕੇ ਰਹਿ ਗਏ। ਉਹ ਕਹਿੰਦਾ, "ਪੰਡਤ ਜੀ, ਮੈਨੂੰ ਤੇ ਕੁਛ ਨਹੀਂ ਆਉਂਦਾ, ਮੈਂ ਤਾਂ ਬਸ ਆਪਣੀ ਕਿਰਤ ਕਰਨ ਵਾਲਾ ਹਾਂ।" ਕਹਿੰਦੇ, ਉਹ ਪਾਣੀ ਦਾ ਸੁਭਾਅ ਬਦਲ ਗਿਆ ਹੈ, ਇਹਦੇ 'ਚ ਭੁਚਾਲ ਆ ਗਿਆ ਹੈ, ਹੁਣ ਬਚਾਅ ਕਰਨਾ। ਕਹਿੰਦਾ, "ਤੈਨੂੰ ਤਰਨਾ ਆਉਂਦਾ?" ਉਹ ਬੇੜੀ ਵਾਲਾ ਮਲਾਹ ਕਹਿੰਦਾ, "ਨਹੀਂ।" ਕਹਿੰਦਾ, "ਤੇਰਾ ਵੀ ਬਿਰਥਾ ਜਨਮ ਗਿਆ। ਉਹ ਜਿਹੜੀਆਂ ਹੁਣ ਇਹ ਭੁਚਾਲ ਆਇਆ ਹੈ, ਜੋ ਪਾਣੀ 'ਚ ਛੱਲਾਂ ਆਈਆਂ ਹਨ, ਪਾਣੀ ਹੋਰ ਨਹਿਰ ਦਾ ਇਹਦੇ 'ਚ ਡਿੱਗਿਆ, ਹੁਣ ਆਪਣਾ ਖਤਰਾ ਹੈ। ਸੋ ਜੇ ਹੁਣ ਤਰਨਾ ਨਾ ਆਇਆ, ਗਿਆ ਜੀਵਨ।" ਐਦਾਂ ਹੈ, ਕੋਈ ਕਿਸੇ ਗੱਲ ਦਾ ਮਾਰ ਹੈ, ਕੋਈ ਕਿਸੇ ਗੱਲ ਦਾ ਮਾਰ ਹੈ। ਇਹ ਆਰਥਿਕ, ਸਮਾਜਿਕ, ਰਾਜਨੀਤਿਕ, ਧਾਰਮਿਕ, ਧਰਮੀ ਬਣਨਾ ਪਏਗਾ, ਧਰਮ ਨਾਲ ਰਾਜ ਚੱਲੇਗਾ। ਰਾਜ ਕਿਹਦਾ ਹੈ? ਇਹਦਾ ਆ ਠੱਕਰ ਦਾ। ਹੁਣ ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਕਿਹਨੂੰ ਲਾਂਭਾ ਦਈਏ? ਮਨ ਦੀਆਂ ਕਰਦੇ ਹਾਂ। ਆਪਣਾ ਝਗੜਾ ਬਹੁਤ ਔਖਾ ਹੈ, ਆਪਣੇ ਸਰੀਰ ਨਾਲ ਹੀ ਕਰਨਾ ਬਹੁਤ ਔਖਾ ਹੈ। ਘਰ ਦੀ ਲੜਾਈ, ਘਰ ਦਾ ਝਗੜਾ ਆਪਸ ਵਿੱਚ ਭਰਾਵਾਂ ਦਾ, ਭੈਣ ਭਾਈਆਂ ਦਾ ਨਹੀਂ, ਹੱਲ ਕਰਨਾ ਬਹੁਤ ਔਖਾ ਹੈ। ਬਗਾਨੇ ਨੂੰ ਤਾਂ ਕਹਿੰਦੇ, "ਆ ਜਾ ਇੱਧਰ, ਰੋਜ਼ ਦਾ ਤੂੰ ਪਿੱਟ ਸਿਆਪਾ ਪਾਇਆ, ਆ ਜਾ, ਆ ਜਾ, ਆਰ ਜਾਂ ਪਾਰ।" ਆਪਣਿਆਂ ਨੂੰ ਅੱਜ ਆਨਲਾਈਨ ਹੈ, ਕੁਛ ਵੀ ਹੋ ਗਿਆ, ਆਨਲਾਈਨ ਹੋ ਜਾਣਾ, ਭਾਈ ਨੇ ਭਾਈ ਮਾਰਤਾ। ਆਪਣਾ ਝਗੜਾ, ਆਪਣੀ ਸਮੱਸਿਆ, ਆਪਣਾ ਦੁੱਖ, ਸੋ ਆਪਣੇ ਪਸ਼ੂ ਆਪਣੇ ਖੇਤ 'ਚ ਹੀ ਵੜਿਆ ਹੈ, ਵਿਰਲਿਆਂ ਨੂੰ ਪਤਾ ਹੈ।
ਇਹ ਠਾਕਰ ਤੋਂ ਕੀ ਮੰਗਦੇ? ਆਪਣੀ ਰਿਕਾਰਡਿੰਗ ਸੁਣਨੀ। ਅਸੀਂ ਦੂਸਰੇ ਪਰਾਏ ਧਨ ਵੱਲ ਵੇਂਹਦੇ ਹਾਂ, ਲੋਭ ਕਰਦੇ ਹਾਂ, ਨਹੀਂ ਬਾਜੀ ਜਿੱਤੀ ਜਾਣੀ। ਅਸੀਂ ਨੈਗੇਟਿਵ ਬੋਲਦੇ ਹਾਂ। ਇਹ ਬੀਜ ਜੋ ਸੀ ਨਾ, ਖੇਤਾਂ 'ਚ ਸੀ, ਧਰਮੀ ਬਣਨਾ ਸੀ, ਖੇਤਾਂ 'ਚ ਭੋਜਨ ਛਕਿਆ, ਫੇਰ ਉਹ ਆਇਆ ਦੂਰੋਂ ਚੱਲ ਕੇ, ਫੇਰ ਇਹ ਬੀਜ ਬਣਿਆ, ਮਾਂ ਦੇ ਪੇਟ 'ਚ ਗਿਆ, 23 ਸ਼ਕਤੀਆਂ ਮਾਂ ਦੀਆਂ, 23 ਪਿਤਾ ਦੀਆਂ, 9-10 ਮਹੀਨੇ। ਉਦੋਂ ਵੀ ਧਾਰਮਿਕ ਹੋਣਾ ਸੀ, ਧਰਮ ਨੂੰ ਅਪਣਾਉਣਾ ਸੀ, ਨਹੀਂ। ਸੋ ਇੱਕ ਘੱਟ 84 ਲੱਖ ਜੂਨ ਸਾਨੂੰ ਬੰਦਿਆਂ ਨੂੰ ਸਮਝਾਉਣ ਲਈ ਪਰਮੇਸ਼ਰ ਬਣਾਈ ਹੈ। ਉਹ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਇਹ ਜਰਜਰੀ ਬੇੜੀ ਪਾਣੀ ਨਾਲ ਭਰ ਜਾਣੀ ਹੈ। ਕਈ ਸੇਕ ਹਨ। ਸੋ ਘਰੋਂ ਨਿਕਲੋ, ਡਰ ਹੀ ਡਰ ਹੈ, ਐਕਸੀਡੈਂਟ ਦਾ ਡਰ। ਇਹ ਪੈਸੇ ਨਾ ਕੋਈ ਖੋਹ ਲੇ, ਮੋਬਾਈਲ ਨਾ ਖੋਹ ਲੇ, ਡਰ ਹੀ ਡਰ ਹੈ ਘਰੋਂ ਨਿਕਲਿਆ। ਸੋ ਅੰਦਰ ਨੂੰ ਵੱਡਾ ਕਰਨਾ ਸੀ। ਬਾਹਰੋਂ ਵਿਗਿਆਨ ਨੇ, ਸਾਇੰਸ ਨੇ ਸੁੱਖ ਦਿੱਤੇ, ਸੁੱਖ ਆਨੰਦ ਲੈਣਾ ਸੀ, ਪਰ ਅੰਦਰ ਨੂੰ ਵੱਡਾ ਕਰਨਾ ਸੀ। ਸੋ ਅੰਦਰ ਕਮਜ਼ੋਰ ਹੋ ਗਿਆ, ਹੱਥ 'ਚ ਜੋ ਮਰਜ਼ੀ ਖਜ਼ਾਨਾ ਹੈ, ਜੇ ਤੂੰ ਧਰਮੀ ਨਹੀਂ, ਤੇਰਾ ਰਾਜ ਨਹੀਂ ਚੱਲਣਾ, ਧਰਮ ਨਾਲ ਰਾਜ ਚੱਲੇਗਾ। ਧਰਮ ਕੀ ਹੈ? ਅਸੀਂ ਮਨੁੱਖ ਹਾਂ, ਕੁੱਤੇ ਨੂੰ ਇਹ ਨਹੀਂ ਕਿਹਾ ਜਾਂਦਾ ਕੁੱਤਾ ਬਣ, ਕਿਸੇ ਜਾਨਵਰ ਨੂੰ, ਕਿਸੇ ਰੁੱਖ ਨੂੰ। ਜੇ ਸਾਡੇ ਤੇ ਉਹ ਵਹੀ ਖਾਤਾ ਲੈ ਆਵੇ, ਕਿੰਨਾ ਫਲ ਦੇਤਾ, ਬਾਲਣ ਦਿੱਤਾ ਤੁਹਾਨੂੰ, ਕਿੰਨਾ ਕੁਝ ਦਿੱਤਾ, ਤੁਹਾਡੀ ਹਵਾ ਸ਼ੁੱਧ ਕੀਤੀ, ਹਿਸਾਬ ਕਿਤਾਬ ਦੇਣਾ ਨਹੀਂ ਦੇ ਸਕਣਾ, ਵਿੱਚ ਹੀ ਵਹੀ ਖਾਤਾ ਛੱਡ ਕੇ ਭੱਜਣਾ ਪਏਗਾ। ਇਹ ਗਊ ਮੱਝ ਨੇ ਕਿੰਨਾ ਦੁੱਧ ਦਿੱਤਾ, ਕਿੰਨਾ ਕੁਛ ਦਿੱਤਾ ਸਾਡੇ, ਇਹ ਉੱਨ ਦੇ ਕੱਪੜੇ ਬਣੇ, ਪੈਰਾਂ ਦੀ ਜੁੱਤੀ ਬਣੀ, ਉਹਦੇ ਹੱਡੀਆਂ ਤੋਂ ਕਈ ਕੁਛ ਬਣਿਆ, ਕਿੰਨਾ ਕੁਛ ਦਿੱਤਾ। ਜੇ ਹਿਸਾਬ ਕਿਤਾਬ ਹੋਏ ਨਾ, ਵਹੀ ਖਾਤਾ ਛੱਡ ਕੇ ਵਿੱਚੇ ਹੀ ਭੱਜਣਾ ਪਏਗਾ। ਸੋ ਅਸੀਂ ਬੰਦੇ ਹਾਂ, ਬੰਦੇ ਨਹੀਂ, ਦੋ ਲੱਤਾਂ ਵਾਲੇ ਪਸ਼ੂ ਹਾਂ, ਦੋ ਬਾਹਾਂ ਵਾਲੇ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਆਪਣੇ ਆਪ ਦੀ ਜਾਣ ਪਛਾਣ ਕਰਨੀ ਹੈ। ਸਾਰੇ ਭੰਡਾਰੇ ਅੰਦਰ ਹਨ, ਮਨ ਤੂੰ ਜੋਤ ਸਰੂਪ ਹੈ। ਇਉਂ ਕਹੈ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜੜ ਨਾਲ ਜੁੜਨਾ ਪਏਗਾ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜੋ 239 ਸਾਲ ਜੀ ਕੇ ਸਹੀ ਔਰ ਸੌਖਾ ਰਸਤਾ ਬਣਾਇਆ ਹੈ। 4000 ਪਹਿਲੋਂ ਸੀ ਮਜ਼ਹਬ, ਕੀ ਹੁਣ ਵੀ 4000 ਦੇ ਨੇੜੇ ਹੋਣਗੇ?
ਕੀ 4001 ਬਣਾਤਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ? ਨਹੀਂ। ਸੋ ਇਹਦੋਂ ਉੱਪਰ ਉੱਠ ਕੇ ਹੈ ਚੌਥੇ ਪਦ ਦਾ ਗਿਆਨ, ਵਿਰਲੇ ਨੂੰ ਸਮਝ ਆਉਂਦੀ ਹੈ। ਜੋ ਸਮਝ ਲੈਂਦਾ ਹੈ, ਉਹ ਆਨੰਦ 'ਚ ਰਹਿੰਦਾ ਹੈ। ਸੋ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ ਜੋ ਬਾਪੂ ਨਿਹੰਗ ਸਿੰਘ ਜੀ, ਧਰਮ ਸਿੰਘ, ਉਹ ਤੇ ਹੁਣ ਹੀ ਆ 10-15 ਦਿਨਾਂ ਤੋਂ ਹੀ ਪਤਾ ਲੱਗਾ ਹੈ, ਉਹ ਵੀ ਇਹ ਸੱਚ ਦਾ ਡੰਕਾ ਵਜਾ ਰਹੇ ਹਨ। ਇਹ ਭਗਤੀ ਹੈ, ਸੱਚ ਬੋਲਣਾ। ਸੋ ਪਹਿਲੋਂ ਅਸੀਂ ਨਹੁੰਆਂ ਨੂੰ ਹਥਿਆਰ ਬਣਾਇਆ, ਫਿਰ ਅਸੀਂ ਜੰਗਲ ਚੋਂ ਡਾਂਗ ਬਣਾ ਲਈ, ਕੁਤਕਾ ਬਣਾ ਲਿਆ, ਫਿਰ ਟਕਵਾ, ਕੁਹਾੜੀ, ਤਲਵਾਰ, ਫਿਰ ਪਿਸਤੌਲ, ਬੰਦੂਕ, AK-47, ਫਿਰ ਵੱਡੇ ਵੱਡੇ ਜਹਾਜ਼, ਲੜਾਕੂ ਜਹਾਜ਼, ਟੈਂਕ, ਫਿਰ ਪਰਮਾਣੂ ਬੰਬ। ਜਿਉਂ-ਜਿਉਂ ਅਸੀਂ ਵੱਡੇ ਹੋਏ, ਹਥਿਆਰ ਸਾਡੇ ਬਦਲਦੇ ਰਹੇ। ਸੋ ਵਿਚਾਰ ਦਾ ਹਥਿਆਰ ਬਹੁਤ ਵੱਡਾ ਹੈ। ਸੋ ਵਿਚਾਰ ਨੂੰ ਵਿਚਾਰ ਨਾਲ ਮਾਰਨਾ ਪਏਗਾ। ਸ਼ਬਦ 'ਚ ਬਹੁਤ ਤਾਕਤ ਹੈ। ਇੱਕ ਸ਼ਬਦ ਆਇਆ, ਸਰੀਰ ਨੱਚ ਉੱਠਦਾ ਹੈ। ਇੱਕ ਸ਼ਬਦ ਆਇਆ ਢਹਿੰਦੀ ਕਲਾ ਦਾ, ਸਰੀਰ 'ਚ ਜਾਨ ਨਹੀਂ ਰਹਿੰਦੀ। ਹੱਥ 'ਚੋਂ ਸਾਰੇ ਖਜ਼ਾਨੇ ਡਿੱਗ ਪੈਂਦੇ ਹਨ। ਹੱਥ 'ਚ ਇੱਕ AK-47 ਹੈ, ਜੇ ਅੰਦਰ ਡਰ ਹੈ, ਬਾਹਰੋਂ ਸਰੀਰ ਕੰਬੇਗਾ, ਡਿੱਗ ਪਏਗਾ। ਅੰਦਰ ਨੂੰ ਵੱਡਾ ਕਰਨਾ ਹੈ। ਸੋ ਦਾਸ ਨੇ ਕਾਫੀ 40-50 ਲੱਖ ਲਾਇਆ ਹੈ, USA ਦੀ ਵਿੱਦਿਆ ਸਿੱਖੀ ਹੈ। ਸੋ ਪਹਿਲੇ 16 ਸਾਲ ਗੁਰੂ ਘਰ ਦਾ ਖਜ਼ਾਨਚੀ ਰਿਹਾ। ਸੋ ਸ਼ੌਂਕ ਹੈ, ਮੈਂ ਸੁਧਰ ਗਿਆ। ਸਾਰੀ ਵੀਡੀਓ ਮੇਰੇ ਵਾਸਤੇ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਅੱਖਾਂ ਨਾਲ ਨਿਰੰਕਾਰ ਦਿਸੇਗਾ, ਅੱਖਾਂ ਨਾਲ ਸੰਸਾਰ ਦਿਸੇਗਾ। ਵਾਹਿਗੁਰੂ, ਅੱਖਾਂ ਨਾਲ ਸੰਸਾਰ ਦਿਸੇਗਾ, ਕੰਨਾਂ ਨਾਲ ਨਿਰੰਕਾਰ ਦਿਸਣਾ ਹੈ। ਜਪ ਕਰਨਾ, ਜਾਪ ਕਰਨਾ, ਜਪ ਦਾ ਅਰਥ ਕੀ ਹੈ? ਸਮਝਣਾ। ਸੋ ਜੇ ਤੋਤਾ ਰਟਨ ਕਰੀ ਜਾਂਗੇ, ਪਾਣੀ ਪਾਣੀ ਕਰਿਆ, ਰੋਟੀ ਰੋਟੀ ਕਰਿਆ, ਬੋਲਿਆਂ ਕੱਲਿਆਂ ਨਹੀਂ ਕੁਛ ਹੋਣਾ। ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸੋ ਮੈਦਾਨ 'ਚ ਉਤਰਨਾ ਪਏਗਾ। ਹਾਰ ਜਿੱਤ ਬਣੀ ਹੈ। ਜੇ ਤੂੰ ਖੇਡਦਾ ਹੀ ਨਹੀਂ, ਹਾਰਿਆ ਹੋਇਆ ਹੈ। ਹਾਰ ਕਿਹਦੇ ਗਲ ਪੈਂਦਾ ਹੈ? ਜੋ ਜਿੱਤ ਪ੍ਰਾਪਤ ਕਰਦਾ ਹੈ। ਤੂੰ ਆ ਆਪਣੀ ਖੋਪਰੀ ਨੂੰ ਛੱਡ ਕੇ ਗੁਰੂ ਦੀ ਮੱਤ ਧਾਰ। ਇੱਥੇ ਹੈ ਇੱਕ ਜੋ ਨਿੱਕਾ ਜਿਹਾ ਪੁਰਜਾ। ਸੋ ਗੁਰਮਤ ਧਾਰੇਗਾ, ਤੇਰੀ ਜੈ ਜੈਕਾਰ ਹੋਏਗੀ। ਸੋ ਸੱਚ ਦਾ ਮਾਰਗ ਔਖਾ ਹੈ, ਇੱਧਰ ਭੀੜ ਨਹੀਂ ਹੈ ਜੀ, ਵਿਰਲੇ ਵਿਰਲੇ ਹਨ। ਵਾਹਿਗੁਰੂ, ਵਾਹਿਗੁਰੂ। ਸੋ ਮਸਲੇ ਹੱਲ ਕਿਉਂ ਨਹੀਂ ਹੋ ਰਹੇ?
ਮਸਲੇ ਹੱਲ ਹੋ ਨਹੀਂ ਰਹੇ, ਮਨ ਮੈਲਾ ਹੈ। ਕਿਹਦੇ ਨਾਲ ਤੋਂ ਮੈਲ ਲੱਥੇਗੀ? ਸਭ ਤੋਂ ਮੈਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ। ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਕੀ ਭੁੱਖ ਰੋਕ ਲੇਗਾ? ਪਿਆਸ ਰੋਕ ਲੇਗਾ? ਪੋਟੀ ਹੋਈ ਆਈ ਰੋਕ ਲੇਗਾ? ਬੱਚੇ ਜਵਾਨ ਹੋ ਗਏ, ਸ਼ਾਦੀ ਕਰਨੋਂ ਰੋਕ ਲੇਗਾ? ਛੱਤ ਗਿਰ ਰਹੀ ਹੈ, ਨਵਾਂ ਘਰ ਬਣਾਉਣਾ ਪਏਗਾ। ਸੋ ਮੱਝ ਤੋਕੜ ਹੈ, ਭੱਜ ਰਹੀ ਹੈ, ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਸੋ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋਏਗੀ। ਦਾਸ ਦੀ ਖੋਜ ਹੈ, ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ। ਠੀਕ ਹੈ, ਕੋਈ ਨਾ ਕੋਈ ਮੁੱਦਾ ਉਠਾਏਗਾ, ਕੋਈ ਨਾ ਕੋਈ ਸੋਚੇਗਾ। ਭਗਤ ਸਾਨੂੰ ਆਪਣੇ ਬੱਚੇ ਇਕੱਲੇ ਦੇਖਦੇ ਹਨ। ਭਗਤਾਂ ਦਾ ਕੀ ਫਰਕ ਹੈ? ਉਹ ਸਾਰੇ ਸੰਸਾਰ ਨੂੰ ਆਪਣੇ ਬੱਚੇ ਸਮਝਦੇ ਹਨ, ਮਾਤਾ ਸਮਝਦੇ ਹਨ, ਪਿਤਾ ਸਮਝਦੇ ਹਨ, ਭੈਣ ਸਮਾਨ ਸਮਝਦੇ ਹਨ, ਸਾਰਾ ਪਰਿਵਾਰ ਸਮਝਦੇ ਹਨ ਆਪਣੇ ਸਾਰੇ ਸੰਸਾਰ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ ਤੇ ਸੰਵਿਧਾਨ ਲਾਗੂ ਹੋ ਸਕਦਾ ਹੈ, ਪਰ ਕਮਲਿਆਂ ਦੇ ਹੱਥ ਖਜ਼ਾਨਾ ਆ ਗਿਆ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਇਹ ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਸੋ ਇਹ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ ਵਿੱਚ ਚੰਗੀ ਸੰਗਤ ਕਰਨੀ ਪਏਗੀ, ਫ੍ਰੀ 'ਚ ਨਹੀਂ ਮਿਲਣਾ। ਸੋ ਚੰਗੇ ਸੰਸਕਾਰ, ਕਿਰਦਾਰ, ਸੋ ਇਹ ਤਰਕ, ਲੌਜਿਕ ਨਾਲ ਗੱਲ ਕਰਨੀ ਪਏਗੀ। ਬੀਬੀਆਂ 'ਚ ਜ਼ਿਆਦਾ ਭਾਵਨਾ ਹੁੰਦੀ ਹੈ। ਸੋ ਭਾਵਨਾ, ਸੋ ਅੱਖਾਂ ਵੇਖਣਗੀਆਂ, ਪੈਰ ਹਨ ਭਾਵਨਾ, ਕੰਨਾਂ ਨਾਲ ਸਾਰਾ ਅੰਦਰ ਖੇਲ ਹੈ। ਅੰਦਰ ਹੀ ਹਨ ਭੰਡਾਰੇ, ਤੀਰਥ ਵੀ ਅੰਦਰ ਹੈ। ਇਹ ਨਰਕ ਸਰਗ ਛੱਡ ਕੇ, ਪਾਪ ਪੁੰਨ ਛੱਡ ਕੇ, ਇਦੋਂ ਅੱਗੇ ਹੈ ਚੌਥੇ ਪਦ ਦਾ ਗਿਆਨ, ਜਿੱਥੇ ਆਨੰਦ ਹੀ ਆਨੰਦ ਹੈ। ਟੁਕੜੇ ਟੁਕੜੇ ਹੋ ਜੇ, ਖੱਲਰੀਆਂ ਲੱਥ ਜਾਣ, ਖੋਪਰੀਆਂ ਲੱਥ ਜਾਣ, ਸੋ ਆਲੂ ਵਾਂਗੂ ਉਬਾਲਿਆ ਜਾਏ, ਸੋ ਉੱਥੇ ਹੈ ਆਨੰਦ, ਕਿਸੇ ਕੀਮਤ ਤੇ ਨਹੀਂ ਜੋ ਲੱਥਦਾ। ਸੋ ਅੰਦਰੋਂ ਹੀ ਅੰਮ੍ਰਿਤ ਪ੍ਰਗਟ ਹੋਏਗਾ ਜੀ, ਤੂੰ ਪਰੇਸ਼ਾਨ ਨਾ ਹੋ, ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ, ਅਸੀਂ ਭੁੱਲੇ ਆ। ਗਵਾਚੀ ਚੀਜ਼ ਹੋ ਸਕਦਾ ਲੱਭੇ ਨਾ ਲੱਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।